ਜੇ ਗੁਰੂ ਰਵਿਦਾਸ ਮਹਾਰਾਜ ਦਾ ਸਰੂਪ ਅੱਧਾ ਇੰਚ ਵੀ ਇੱਧਰ ਜਾਂ ਉੱਧਰ ਹੋਇਆ ਤੇ ਉਹਦਾ ਜਿਹੜਾ ਅੰਜਾਮ ਆ ਨਾ, ਉਹ ਤੈਨੂੰ ਏਦਾਂ ਭੁਗਤਣਾ ਹੀ ਪੈਣਾ ਨਾ, ਤੂੰ ਸਾਰੀ ਉਮਰ ਲਈ ਪਛਤਾਣਾ। ਤੁਹਾਡੇ ਵਰਗੇ ਜਿਹੜੇ ਕੁੱਤੇ ਬੰਦੇ ਆ ਨਾ, ਉਹੀ ਜਿਹੜੇ ਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਰਵਿਦਾਸ ਕਹਿ ਕੇ ਕਰਦੇ ਆ ਗੱਲ। ਤੇ ਮੈਂ ਵੀ ਤੁਹਾਨੂੰ ਦੱਸ ਦਿੰਦਾ, Guru Ravidas Force ਕਦੀ ਬਰਦਾਸ਼ਤ ਨਹੀਂ ਕਰੂਗੀ। ਕੋਈ ਵੀ ਬੰਦਾ ਜਿਹੜਾ ਆ, ਉਹ ਜੇ ਕਿਸੇ ਨੂੰ ਭਗਤ ਕਹੂਗਾ ਨਾ ਗੁਰੂ ਰਵਿਦਾਸ ਮਹਾਰਾਜ ਨੂੰ, ਕੋਈ ਵੀ ਬੰਦਾ ਸਾਡੇ ਸਮਾਜ ਦਾ ਹੋਵੇ ਚਾਹੇ ਗੈਰ ਸਮਾਜ ਦਾ ਹੋਵੇ, ਉਹਦਾ ਛਿੱਤਰ ਮਾਰ ਕਮੇਟੀ ਜਿਹੜੀ ਆ ਸੋਧਾ ਲਾਊਗੀ। ਔਰ ਜਿਹੜਾ ਇਹ ਬੰਦਾ ਆ ਪ੍ਰਧਾਨਗੀ ਦਿਖਾਲਦਾ ਨਾ, ਤੇਰੀ ਪ੍ਰਧਾਨਗੀ ਦਾ ਤੈਨੂੰ ਸਮਝ ਲਾ ਨਾ ਕਿੱਥੇ ਮੋੜ ਕੇ ਕਰ ਦਾਂਗੇ। ਸੁਧਰ ਜਾ, ਤੈਨੂੰ ਲਾਸਟ ਵਾਰਨਿੰਗ ਆ। ਜੇ ਦੁਬਾਰਾ ਤੇਰੀ ਕੋਈ ਇਦਾਂ ਦੀ ਹਰਕਤ ਆ ਗਈ ਨਾ ਗੱਲ, ਤੇ ਤੂੰ ਸੋਚੂਗਾ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਦਾਸ ਬਿੰਦਰ ਸਰੋਆ, ਸ਼੍ਰੀ Guru Ravidas Force ਪੰਜਾਬ ਪ੍ਰਧਾਨ। ਸੋ ਸਾਥੀਓ, ਬੜੀਆਂ ਅਣਹੋਣੀਆਂ ਔਰ ਮੰਦਭਾਗੀਆਂ ਜਿਹੜੀਆਂ ਗੱਲਾਂ ਹੁੰਦੀਆਂ ਸਾਡੇ ਸਮਾਜ ਦੇ ਵਿੱਚ, ਕਿਉਂਕਿ ਕੁਛ ਐਦਾਂ ਦੇ ਜਰਾਸੀਮ ਜਿਹੜੇ ਹੈਗੇ ਆ ਸਾਡੇ ਸਮਾਜ ਦੇ ਵਿੱਚ, ਜਿਹੜੇ ਆਪਣੇ ਹੀ ਸਮਾਜ ਨੂੰ ਘੁਣ ਵਾਂਗੂ ਖਾਂਦੇ ਆ। ਔਰ ਇਹ ਜਿਹੜੇ ਲੋਕ ਆ, ਇਹ ਇਹਨਾਂ ਦੇ ਮੋਢੇ ਦੇ ਉੱਤੇ ਬੰਦੂਕ ਰੱਖ ਕੇ ਦੂਸਰੀ ਕੈਟਾਗਰੀ ਦੇ ਜਿਹੜੇ ਲੋਕ ਆ ਉਹ ਚਲਾਉਂਦੇ ਆ। ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇਹਨਾਂ ਲੋਕਾਂ ਨੂੰ ਵੀ ਜਿਹੜਾ ਆਪਣਾ ਹੀ ਸਮਾਜ ਕਿਉਂ ਲੜਨ ਨੂੰ ਲੱਭਦਾ। ਜੇ ਤੁਹਾਡੇ ਵਿੱਚ ਇੰਨਾ ਦਮ ਵਾ ਵੀ ਜੇ ਇੰਨੀ ਤਕਲੀਫ ਆ ਤੁਹਾਨੂੰ ਆਪਣੇ ਸਮਾਜ ਤੋਂ, ਤੇ ਫਿਰ ਜਾਓ, ਫਿਰ ਕਿਸੇ ਹੋਰ ਨਾਲ ਪੰਗਾ ਲਓ, ਪਤਾ ਲੱਗੇ ਵੀ ਜੁੱਤੀਆਂ ਕਿੱਦਾਂ ਪੈਂਦੀਆਂ ਆ। ਇਹ ਮਸਲਾ ਮੈਂ ਤਾਂ ਤੁਹਾਡੇ ਨਾਲ ਗੱਲ ਕਰ ਰਿਹਾ, ਇਹ ਮਸਲਾ ਹੈਗਾ ਮੁਕੇਰੀਆਂ ਦੇ ਪਿੰਡ ਗਹਿਰਾ ਦਾ। ਉੱਥੇ ਪਰਮ ਪਿਤਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਸਰੂਪ ਆ, ਮੂਰਤੀ ਆ ਉਹਨਾਂ ਦੀ, ਜਿਹੜੀ 25 ਸਾਲ ਪੁਰਾਣੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਆ ਬਿਰਾਜਮਾਨ ਆ, ਔਰ ਉਹਦੇ ਵਿੱਚ ਨਾਲ ਹੀ ਗੁਰੂ ਗ੍ਰੰਥ ਸਾਹਿਬ ਪਏ ਹੋਏ ਆ। ਪਰ ਮੈਨੂੰ ਇੱਕ ਗੱਲ ਸਮਝ ਨਹੀਂ ਲੱਗਦੀ ਕਿ ਜਦ ਗੁਰੂ ਰਹਿਬਰਾਂ ਨੇ ਇੱਕ ਦੂਸਰੇ ਨਾਲ ਵਿਤਕਰਾ ਨਹੀਂ ਕੀਤਾ, ਇੱਕ ਦੂਸਰੇ ਨਾਲ ਭੇਦਭਾਵ ਨਹੀਂ ਕੀਤਾ, ਜਿਹੜੇ ਹੁਣ ਦੇ ਦੱਲੇ ਦਲਾਲ ਜਿਹੜੇ ਧਰਮ ਦੇ ਠੇਕੇਦਾਰ ਬਣੇ ਆ, ਉਹ ਆਪਣੇ ਆਪ ਨੂੰ ਉਹ ਸਮਾਜ ਦੇ ਵਿੱਚ ਗੁਰੂ ਰਹਿਬਰਾਂ ਦੇ ਵਿੱਚ ਵੀ ਪਾੜ ਪਾਈ ਜਾਂਦੇ ਆ। ਇਸ ਉਹ ਗਹਿਰਾ ਪਿੰਡ ਦੇ ਪ੍ਰਧਾਨ ਦਾ, ਜਿਹੜਾ ਕਮੇਟੀ ਦਾ ਪ੍ਰਧਾਨ ਹੈ ਇਸ ਵੇਲੇ, ਮੈਂ ਉਹਨੂੰ ਬੇਨਤੀ ਕਰਨਾ ਚਾਹੁੰਦਾ ਆ, ਜਿਹੜੀ ਮਰਜ਼ੀ ਭਾਸ਼ਾ ਸਮਝ ਲਵੀਂ ਤੂੰ, ਜਿਹੜੀ ਭਾਸ਼ਾ 'ਚ ਸਮਝਣਾ ਚਾਹੁੰਦਾ ਤੈਨੂੰ ਉਸੇ ਭਾਸ਼ਾ 'ਚ ਸਮਝਾ ਵੀ ਦੇਵਾਂਗੇ। ਜੇ ਗੁਰੂ ਰਵਿਦਾਸ ਮਹਾਰਾਜ ਦਾ ਸਰੂਪ ਅੱਧਾ ਇੰਚ ਵੀ ਇੱਧਰ ਜਾਂ ਉੱਧਰ ਹੋਇਆ ਤੇ ਉਹਦਾ ਜਿਹੜਾ ਅੰਜਾਮ ਆ ਨਾ, ਉਹ ਤੈਨੂੰ ਏਦਾਂ ਭੁਗਤਣਾ ਹੀ ਪੈਣਾ ਨਾ, ਤੂੰ ਸਾਰੀ ਉਮਰ ਲਈ ਪਛਤਾਣਾ।
ਹੁਣ ਜਿਹੜੀ ਉਹ ਸਤਿਕਾਰ ਕਮੇਟੀ ਆ, ਇੱਧਰ ਛਿੱਤਰ ਮਾਰ ਕਮੇਟੀ ਆ। ਅਸੀਂ ਵੀ ਤੁਹਾਡੇ ਵਰਗਿਆਂ ਦਾ ਸਾਰਿਆਂ ਦਾ ਸਤਿਕਾਰ ਕਰਦੇ ਸੀਗੇ ਵੀ ਤੁਸੀਂ ਜਿਹੜੇ ਲੋਕ ਆ ਸਾਡੇ ਭਰਾ ਆ, ਪਰ ਨਹੀਂ, ਹੁਣ ਮੈਨੂੰ ਲੱਗਦਾ ਆ ਕਿ ਜਿਹੜੇ ਕੁੱਤੇ ਬਿੱਲੇ ਸਾਡੇ ਸਮਾਜ ਦੇ ਭੌਂਕਦੇ ਆ, ਆਪਣੇ ਹੀ ਸਮਾਜ ਦੇ ਵਿੱਚ ਆਪਣੇ ਹੀ ਜੜ੍ਹਾਂ ਵੱਢਦੇ ਆ, ਉਹਨਾਂ ਦੱਲਿਆਂ ਦੀਆਂ ਘੜਿਆਂ ਦੇ ਵਿੱਚ ਪਰਚੀਆਂ ਪਾਉਣੇ ਪੈਣੀਆਂ। ਔਰ ਉਹ ਛਿੱਤਰ ਪਰੇਡ ਕਰਨਾ ਨਾ ਤੁਹਾਡਾ ਕਿ ਤੁਸੀਂ ਆਪਣੇ ਸਮਾਜ ਦੇ ਵਿੱਚ ਲੜਨ ਦੇ ਬਾਰੇ ਤਾਂ ਕੀ, ਗੱਲ ਕਰਨ ਤੋਂ ਵੀ ਸੋਚੋਗੇ। ਅੱਜ ਸਿੱਖ ਕੌਮ ਜਿਹੜੀ ਇਤਿਹਾਸ ਆ, ਉਹ ਇਸ ਲਈ ਕਾਮਯਾਬ ਆ ਕਿ ਉਹਨਾਂ ਦੇ ਲੋਕ ਜਿਹੜੇ ਆ ਉਹ ਸਤਿਕਾਰ ਕਰਦੇ ਇੱਕ ਦੂਸਰੇ ਦਾ, ਉਹ ਗੁਰੂ ਰਹਿਬਰਾਂ ਦਾ ਸਤਿਕਾਰ ਕਰਦੇ ਆ। ਪਰ ਤੁਹਾਡੇ ਵਰਗੇ ਜਿਹੜੇ ਦਲਾਲ ਆ, ਧਰਮ ਦੇ ਠੇਕੇਦਾਰ ਬਣੇ ਹੋ ਆ, ਉਹ ਲੋਕ ਜਿਹੜੇ ਆਪਸ ਵਿੱਚ ਹੀ ਲੜਦੇ ਆ ਔਰ ਆਪਣੇ ਗੁਰੂ ਰਹਿਬਰਾਂ ਦਾ ਜਿਹੜਾ ਆ ਬੇਅਦਬੀ ਕਰਦੇ ਆ। ਤੁਹਾਡੇ ਵਰਗੇ ਜਿਹੜੇ ਕੁੱਤੇ ਬੰਦੇ ਆ ਨਾ, ਉਹੀ ਜਿਹੜੇ Guru Ravidas Maharaj ਨੂੰ ਭਗਤ ਰਵਿਦਾਸ ਕਹਿ ਕੇ ਕਰਦੇ ਆ ਗੱਲ। ਤੇ ਮੈਂ ਵੀ ਤੁਹਾਨੂੰ ਦੱਸ ਦਿੰਦਾ, Guru Ravidas Force ਕਦੀ ਬਰਦਾਸ਼ਤ ਨਹੀਂ ਕਰੂਗੀ। ਕੋਈ ਵੀ ਬੰਦਾ ਜਿਹੜਾ ਆ ਉਹ ਜੇ ਕਿਸੇ ਨੂੰ ਭਗਤ ਕਹੂਗਾ ਨਾ Guru Ravidas Maharaj ਨੂੰ, ਕੋਈ ਵੀ ਬੰਦਾ ਸਾਡੇ ਸਮਾਜ ਦਾ ਹੋਵੇ ਚਾਹੇ ਗੈਰ ਸਮਾਜ ਦਾ ਹੋਵੇ, ਉਹਦਾ ਛਿੱਤਰ ਮਾਰ ਕਮੇਟੀ ਜਿਹੜੀ ਆ ਸੋਧਾ ਲਾਊਗੀ। ਔਰ Guru Ravidas Force ਇਸ ਕੰਮ ਤੋਂ ਕਦੀ ਪਿੱਛੇ ਨਹੀਂ ਹਟੂਗੀ। ਪਰ ਮੈਂ ਬੇਨਤੀ ਕਰ ਦਿੰਦਾ ਮਾਨਯੋਗ SHO ਸਾਹਿਬ ਔਰ ਡਿਪਟੀ ਸਾਹਿਬ ਨੂੰ ਵੀ ਐਦਾਂ ਦਾ ਮੌਕਾ ਜਿਹੜਾ ਨਾ ਆਵੇ ਕਿ ਜਿਹੜਾ ਇਹ ਬੰਦਿਆਂ ਨੂੰ ਸੁਧਾਰਨ ਲਈ ਸਾਨੂੰ ਆਉਣਾ ਪਵੇ। ਜੇ ਅਸੀਂ ਵੀਰੇ ਆ ਗਏ ਨਾ, ਤੇ ਤੂੰ ਸੋਚਦਾ ਕੀ ਆ ਕਿ ਜਿਹੜਾ ਤੂੰ Guru Ravidas Maharaj ਦਾ ਸਰੂਪ ਉੱਥੋਂ ਚੱਕ ਕੇ ਬਾਹਰ ਰੱਖਣਾ ਆ, ਤੇ ਤੂੰ ਆਪਣੇ ਘਰ ਵੜਨ ਜੋਗਾ ਵੀ ਨਹੀਂ ਰਹਿਣਾ। ਜੇ ਤੈਨੂੰ ਪ੍ਰੋਬਲਮ ਆ ਨਾ, ਤੇ ਤੂੰ ਮੇਰੇ ਵੀਰੇ ਜਿੱਥੇ ਮਰਜ਼ੀ ਸਾਨੂੰ ਫੋਨ ਕਰਕੇ ਬੁਲਾ ਲਈਂ, ਅਸੀਂ ਆ ਜਾਂਦੇ ਆ। ਮੇਰਾ ਨੰਬਰ ਵੀ ਨੋਟ ਕਰ ਲਾ, 9855922929। ਔਰ ਫਿਰ ਮੈਂ ਮਾਨਯੋਗ ਹੁਸ਼ਿਆਰਪੁਰ SSP ਸਾਹਿਬ ਨੂੰ ਔਰ DC ਸਾਹਿਬ ਨੂੰ ਔਰ ਹਰਪ੍ਰੇਮ SHO ਜੀ ਨੂੰ, ਜਿਹੜੇ ਤਲਵਾੜੇ ਦੇ ਉੱਥੇ ਹੈਗੇ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਆ, DSP ਸਾਹਿਬ ਨੂੰ ਬੇਨਤੀ ਕਰਦਾ ਆ ਕਿ ਇਹ ਮੁੱਦਾ ਜਿਹੜਾ ਆ ਇਹ ਉੱਥੇ ਹੀ ਖਤਮ ਕਰ ਦਿੱਤਾ ਜਾਵੇ, ਇਹਨੂੰ ਜਿਹੜਾ ਆਸੇ-ਪਾਸੇ ਭਟਕਾਇਆ ਨਾ ਜਾਵੇ। ਜੇ ਸਾਨੂੰ ਉੱਥੇ ਆਉਣਾ ਪੈ ਗਿਆ ਨਾ, ਤੇ ਉਸ ਪਿੰਡ ਦੇ ਵਿੱਚ ਜਿਹੜਾ ਇਤਿਹਾਸ ਰਚਿਆ ਜਾਊਗਾ। ਮੁੜ ਕੇ Guru Ravidas Maharaj ਦਾ ਜਿਹੜਾ ਸਰੂਪ ਦੀ ਗੱਲ ਤਾਂ ਤੁਸੀਂ ਕੀ ਕਹਿੰਦੇ ਆ, ਤੇ ਉਹ ਐਦਾਂ ਦੀ ਹਰਕਤ ਕਰਨ ਤੋਂ ਵੀ ਸੋਚੂਗੇ, ਕੰਬੂਗੇ, ਡਰੂਗੇ, ਕਿਉਂਕਿ Guru Ravidas Force ਕਦੀ ਕਿਸੇ ਤੇ ਦਇਆ ਨਹੀਂ ਕਰਦੀ। ਅਸੀਂ ਗੁਰੂ ਗ੍ਰੰਥ ਸਾਹਿਬ ਦਾ ਵੀ ਓਨਾ ਸਤਿਕਾਰ ਕਰਦੇ ਹਾਂ, ਅੰਮ੍ਰਿਤ ਬਾਣੀ ਦਾ ਵੀ ਓਨਾ ਸਤਿਕਾਰ ਕਰਦੇ ਹਾਂ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਮੱਥਾ ਟੇਕਦੇ ਹਾਂ, ਅਸੀਂ ਇਹ ਥੋੜ੍ਹਾ ਕਹਿੰਦੇ ਹਾਂ ਕਿ ਅਸੀਂ Guru Ravidas Maharaj ਜੀ ਤੁਹਾਨੂੰ ਕੱਲਿਆਂ ਨੂੰ ਮੱਥਾ ਟੇਕਿਆ। ਉਹ 'ਚ ਜਿੰਨੇ 10 ਗੁਰੂ ਆ, ਸਾਰਿਆਂ ਨੂੰ ਹੀ ਮੱਥਾ ਟੇਕਿਆ। ਜਦੋਂ ਦਸ਼ਮੇਸ਼ ਦਸਵੇਂ ਗੁਰੂ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀਗਾ ਕਿ ਗੁਰੂ ਮਾਨਿਓ ਗ੍ਰੰਥ, ਵੀ ਜਿੰਨੇ ਵਿੱਚ ਉਹਦੇ ਗੁਰੂ ਹੋਏ ਆ, ਰਹਿਬਰ, ਫਕੀਰ, ਪੈਗੰਬਰ ਹੋਏ ਆ, ਉਹ ਸਾਰੇ ਜਿਹੜੇ ਗੁਰੂ ਹੀ ਆ। ਜਦ ਗ੍ਰੰਥ ਸਾਹਿਬ ਨੇ ਗੁਰੂ ਕਹਿਤਾ, ਤੇ ਫਿਰ ਅਸੀਂ ਕੌਣ ਹੁੰਦੇ ਆ ਧਰਮ ਦੇ ਠੇਕੇਦਾਰ ਹੋ, ਜਿਹੜੇ ਤੁਸੀਂ ਕਹਿੰਦੇ ਆ ਕਿ Guru Ravidas Maharaj ਨੂੰ ਭਗਤ ਕਹਿਣਾ, ਭਗਤ ਕਹਿਣਾ। ਸੁਧਰ ਜਾਓ, ਸੁਧਰ ਜਾਓ।
ਨਾ ਮਜਬੂਰ ਕਰੋ ਸਾਨੂੰ ਹਥਿਆਰ ਚੱਕਣ ਤੇ। ਜੇ ਅਸੀਂ ਹਥਿਆਰ ਚੱਕ ਲਿਆ, ਫਿਰ ਤੁਹਾਤੋਂ ਰੋਕਿਆ ਨਹੀਂ ਜਾਣਾ, ਸਾਤੋਂ ਰੋਕਿਆ ਨਹੀਂ ਜਾਣਾ। ਇਸ ਕਰਕੇ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਸ਼੍ਰੀ ਗੁਰੂ ਰਵਿਦਾਸ Force ਦੀ ਕਿ ਇਹ ਜਿਹੜਾ ਮੈਟਰ ਆ ਐਸਡੀਐਮ ਸਾਹਿਬ ਤੱਕ ਨਾ ਜਾਵੇ। ਉਸ ਗੁਰਦੁਆਰੇ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਸਤਿਕਾਰ ਦੇ ਨਾਲ ਸਭ ਕੁਝ ਚੱਲਦਾ ਆ ਔਰ ਉੱਥੇ ਮਹਾਰਾਜ ਦੀ ਜੋ ਬਾਣੀ ਪੜ੍ਹੀ ਜਾਂਦੀ ਆ, ਉਸੇ ਤਰ੍ਹਾਂ ਪੜ੍ਹਨ ਦਿੱਤੀ ਜਾਵੇ। ਉੱਥੇ ਕੋਈ ਇਦਾਂ ਦਾ ਕੰਮ ਨਾ ਕੀਤਾ ਜਾਵੇ, ਜਿੰਦਾ ਜੁੰਦਾ ਵੀ। ਔਰ ਜਿਹੜਾ ਇਹ ਬੰਦਾ ਆ ਪ੍ਰਧਾਨਗੀ ਦਿਖਾਲਦਾ ਨਾ, ਤੇਰੀ ਪ੍ਰਧਾਨਗੀ ਦਾ ਤੈਨੂੰ ਸਮਝ ਲਾ ਨਾ ਕਿੱਥੇ ਮੋੜ ਕੇ ਕਰ ਦਾਂਗੇ। ਸੁਧਰ ਜਾ, ਤੈਨੂੰ ਲਾਸਟ ਵਾਰਨਿੰਗ ਆ। ਜੇ ਦੁਬਾਰਾ ਤੇਰੀ ਕੋਈ ਇਦਾਂ ਦੀ ਹਰਕਤ ਆ ਗਈ ਨਾ ਗੱਲ, ਤੇ ਤੂੰ ਸੋਚੂਗਾ। ਤੇਰੇ ਪਿੱਛੇ ਜਿਹੜੇ ਤੇਰੇ ਹੱਥ ਰੱਖਦੇ ਨਾ ਆ ਕੇ, ਉਹਨਾਂ ਨੇ ਵੀ ਨਹੀਂ ਤੇਰੇ ਲਾਗੇ ਲੱਗਣਾ। ਸੋ Guru Ravidas Force ਰਜਿਸਟਰ ਪੰਜਾਬ ਹਰ ਵਕਤ ਮਾਨਵਤਾ ਦੀ ਸੇਵਾ ਲਈ ਹਾਜ਼ਰ ਆ। ਦਾਸ ਬਿੰਦਰ ਸਰੋਆ, ਸ਼੍ਰੀ ਗੁਰੂ ਰਵਿਦਾਸ Force ਪੰਜਾਬ ਪ੍ਰਧਾਨ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.